ਅੱਜ ਅਸੀਂ ਪਾਵਾਂਗੇ ਜੀ ਔਲਿਆਂ ਦਾ ਅਚਾਰ। ਇਹ ਅਸੀਂ ਔਲੇ ਲਏ ਆ, ਦੇਖੋ। ਇੱਧਰ ਅਸੀਂ ਕੜਾਹੀ ਦੇ ਵਿੱਚ ਤੇਲ ਗਰਮ ਕਰਨਾ ਰੱਖਤਾ। ਹੁਣ ਅਸੀਂ ਇਹਦੇ ਵਿੱਚ ਔਲੇ ਜਿਹੜੇ ਇਹ ਪਾਵਾਂਗੇ। ਔਲੇ ਮੈਂ ਧੋ ਲਏ ਸੀ ਪਹਿਲਾਂ। ਇਹ ਅਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਤੜਕ ਕੇ ਔਲੇ ਪਾਵਾਂਗੇ। ਬਹੁਤ ਸਵਾਦ ਅਚਾਰ ਬਣਦਾ ਹੈਗਾ, ਖਰਾਬ ਨਹੀਂ ਹੁੰਦਾ। ਇਹ ਅਸੀਂ ਔਲਿਆਂ ਨੂੰ ਨਾ ਸਿਮ ਗੈਸ ਕਰਕੇ ਹੌਲੀ ਹੌਲੀ ਇਹ ਹਿਲਾਉਂਦੇ ਰਹਿਣਾ ਗਾ ਅਤੇ ਨਾਲ ਨਾਲ ਇਹਨਾਂ ਨੂੰ ਅਸੀਂ ਤੇਲ ਦੇ ਵਿੱਚ ਭੁੰਨਦੇ ਰਹਿਣਾ ਗਾ। ਇਹ ਦਸ ਪੰਦਰਾਂ ਮਿੰਟ ਲੱਗ ਜਾਂਦੇ ਇਹਨਾਂ ਨੂੰ। ਹੌਲੀ ਹੌਲੀ ਅਸੀਂ ਘੱਟ ਸੇਕ 'ਤੇ ਜਦੋਂ ਪਕਾਉਣੇ ਆ, ਬਣਨ ਲੱਗਿਆ, ਜਦੋਂ ਥੋੜ੍ਹੇ ਜਿਹੇ ਨਰਮ ਹੋ ਗਏ, ਉਸ ਤੋਂ ਬਾਅਦ ਫਿਰ ਅਸੀਂ ਇਹਨਾਂ ਦੇ ਵਿੱਚ ਮਸਾਲੇ ਰਲਾਵਾਂਗੇ। ਉਨੀ ਦੇਰ ਅਸੀਂ ਇਹਨੂੰ ਘੱਟ ਗੈਸ ਕਰਕੇ ਬਸ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਹੀ ਭੁੰਨਦੇ ਰਹਾਂਗੇ, ਹਿਲਾਉਂਦੇ ਰਹਾਂਗੇ ਵਿੱਚ ਦੀ। ਇਹ ਅਸੀਂ ਔਲੇ ਦੇ ਅਚਾਰ ਵਿੱਚ ਪਾਉਣ ਵਾਸਤੇ ਮਸਾਲੇ ਲਏ ਨੇ। ਇਹਦੇ ਵਿੱਚ ਅਸੀਂ ਮੇਥੇ ਲਏ ਨੇ, ਸੌਂਫ ਲਈ ਹੈ ਅਤੇ ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਰਾਈ ਲਈ ਹੈ। ਇਹਨਾਂ ਨੂੰ ਮੈਂ ਡਰਾਈ ਰੋਸਟ ਕਰ ਲਿਆ ਸਾਰੇ ਮਸਾਲਿਆਂ ਨੂੰ। ਹੁਣ ਇਹਨਾਂ ਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰਦੇ ਹਾਂ। ਇੱਧਰ ਦੇਖੋ, ਸਾਡੇ ਜਿਹੜੇ ਔਲੇ ਹੈਗੇ ਇਹ ਵੀ ਸੌਫਟ ਹੋ ਰਹੇ ਹੈਗੇ। ਅਸੀਂ ਇਹਨੂੰ ਬਿਲਕੁਲ ਘੱਟ ਅੱਗ ਦੇ ਉੱਤੇ, ਸਿਮ ਗੈਸ ਦੇ ਉੱਤੇ ਪਕਾਉਣੇ ਆ ਅਤੇ ਹੁਣ ਥੋੜ੍ਹੇ ਜਿਹੇ ਸੌਫਟ ਵੀ ਹੋ ਗਏ ਆ, ਦੇਖੋ, ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਅਤੇ ਹੁਣ ਇਹਦੇ ਵਿੱਚ ਜਦੋਂ ਸੌਫਟ ਹੋ ਗਏ ਸੀ, ਇਹਦੇ ਵਿੱਚ ਹੁਣ ਮਸਾਲੇ ਰਲਾਉਣੇ ਆ। ਦੇਖੋ ਤੁਸੀਂ, ਸਾਡੇ ਔਲੇ ਜਿਹੜੇ ਹੁਣ ਸੌਫਟ ਹੋ ਗਏ। ਇਹ ਅਸੀਂ ਬਿਲਕੁਲ ਮਤਲਬ ਕਿ ਸਿਮ ਗੈਸ 'ਤੇ ਪਕਾਏ ਨੇ, ਕੋਈ ਜਲਣ ਨਹੀਂ ਦਿੱਤੇ ਜ਼ਿਆਦਾ, ਅਤੇ ਹੁਣ ਸੌਫਟ ਹੋ ਗਏ। ਹੁਣ ਅਸੀਂ ਇਹਦੇ ਵਿੱਚ ਦੋ ਚਮਚੇ ਮੈਂ ਨਮਕ ਦੇ ਪਾਏ ਨੇ, ਅੱਧਾ ਕੁ ਚਮਚਾ ਮਿਰਚ ਦਾ ਪਾਇਆ ਅਤੇ ਇੱਕ ਚਮਚਾ ਮੈਂ ਹਲਦੀ ਦਾ ਪਾਇਆ ਗਾ।
ਇਸ ਤਰ੍ਹਾਂ ਜਦੋਂ ਅਸੀਂ ਅਚਾਰ ਪਾਉਂਦੇ, ਬਿਲਕੁਲ ਖਰਾਬ ਨਹੀਂ ਹੁੰਦਾ। ਇਹਦੇ ਵਿੱਚ ਹੁਣ ਅਸੀਂ ਜਿਹੜੇ ਪੀਸੇ ਹੋਏ ਸਾਡੇ ਮਸਾਲੇ ਆ, ਇਹ ਵੀ ਪਾ ਦਿਆਂਗੇ। ਬਹੁਤ ਜ਼ਿਆਦਾ ਮਸਾਲਿਆਂ ਦੀ ਲੋੜ ਨਹੀਂ ਹੁੰਦੀ। ਕਿਉਂਕਿ ਔਲੇ ਦਾ ਜਿਹੜਾ ਆਪਦਾ ਗੁਣ ਬਹੁਤ ਜ਼ਿਆਦਾ ਹੁੰਦਾ। ਇਹ ਅਸੀਂ ਆਪਦੇ ਪੌਸ਼ਟਿਕ ਤੱਤ ਜਿਹੜੇ ਉਹ ਬਰਕਰਾਰ ਰੱਖਣੇ ਹੁੰਦੇ। ਦੇਖੋ, ਸਾਡਾ ਹੁਣ ਔਲੇ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈਗਾ। ਬਹੁਤ ਹੀ ਸਵਾਦ ਅਚਾਰ ਸਾਡਾ। ਇਹਨੂੰ ਅਸੀਂ ਹੁਣ ਠੰਡਾ ਕਰਕੇ ਮਰਤਬਾਨ ਦੇ ਵਿੱਚ ਪਾ ਦਾਂਗੇ। ਦੇਖੋ, ਸਾਡਾ ਔਲੇ ਦਾ ਅਚਾਰ ਬਣ ਕੇ ਕਿੰਨਾ ਸੋਹਣਾ ਤਿਆਰ ਹੋਇਆ। ਇਸ ਤਰ੍ਹਾਂ ਤੁਸੀਂ ਵੀ ਅਚਾਰ ਨੂੰ ਤਿਆਰ ਕਰ ਸਕਦੇ ਹੋ। ਇਹ ਅਚਾਰ ਬਿਲਕੁਲ ਨਹੀਂ ਖਰਾਬ ਹੁੰਦਾ। ਜੇ ਅਸੀਂ ਇਹਦੇ ਵਿੱਚ ਪ੍ਰੀਜ਼ਰਵੇਟਿਵ ਪਾਉਣਾ ਵੀ ਹੈ ਤਾਂ ਅਸੀਂ ਦੋ ਚਮਚੇ ਇਹਦੇ ਵਿੱਚ ਸਿਰਕੇ ਦੇ ਵੀ ਪਾ ਸਕਦੇ ਹਾਂ।